ਪਿੰਡ ਬਲ ਕਲਾਂ ਵਿਖੇ ਫਿੱਕੀ ਫਲੋ ਵੱਲੋਂ ਅੰਮ੍ਰਿਤਸਰ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੈਂਸਰ ਦਿਵਸ ਮਨਾਇਆ ਗਿਆ। ਇਸ ਮਹੱਤਵਪੂਰਨ ਆਯੋਜਨ ਵਿੱਚ BNI ਨੇ ਵੀ ਆਪਣਾ ਯੋਗਦਾਨ ਪਾਇਆ। ਇਸ ਸਮਾਗਮ ਦੌਰਾਨ ਸੈਂਕੜੇ ਮਰੀਜ਼ਾਂ ਦੇ ਟੈਸਟ ਕੀਤੇ ਗਏ ਅਤੇ ਉਹਨਾਂ ਨੂੰ ਮੁਫਤ ਦਵਾਈਆਂ ਵੀ ਉਪਲਬਧ ਕਰਵਾਈਆਂ ਗਈਆਂ। ਉਪਲਬਧ ਸਹੂਲਤਾਂ ਵਿੱਚ ਅੱਖਾਂ ਦੀ ਜਾਂਚ, ਕਾਰਡੀਓਲੋਜੀ ਅਤੇ ਆਰਥੋਪੈਡਿਕ ਦੇ ਵਿਸ਼ੇਸ਼ ਤਜਰਬੇਕਾਰ ਡਾਕਟਰਾਂ ਦੀਆਂ ਸੇਵਾਵਾਂ ਸ਼ਾਮਿਲ ਰਹੀਆਂ। ਫਿੱਕੀ ਫਲੋ ਦੀ ਚੇਅਰਪਰਸਨ ਡਾ. ਸਿਮਰਪ੍ਰੀਤ ਸੰਧੂ ਆਪਣੀ ਟੀਮ ਸਮੇਤ ਮੌਜੂਦ ਸਨ, ਜਦਕਿ BNI ਵੱਲੋਂ ਏਤਿਨ ਸਹਿਗਲ ਅਤੇ ਹੋਰ ਮੈਂਬਰ ਵੀ ਸ਼ਾਮਲ ਸਨ। ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਹਾਨੀ ਨੇ ਵੀ ਸਮਾਗਮ ਵਿੱਚ ਸ਼ਿਰਕਤ ਕੀਤੀ ਅਤੇ ਸਿਹਤ ਵਿਭਾਗ ਨੂੰ ਆਦੇਸ਼ ਜਾਰੀ ਕੀਤਾ ਕਿ ਜੇਕਰ ਕਿਸੇ ਮਰੀਜ਼ ਨੂੰ ਕੈਂਸਰ ਦੀ ਪਛਾਣ ਹੁੰਦੀ ਹੈ, ਤਾਂ ਉਸ ਦਾ ਇਲਾਜ ਸਰਕਾਰ ਵੱਲੋਂ ਮੁਫਤ ਕੀਤਾ ਜਾਵੇਗਾ। ਇਹ ਸਮਾਗਮ ਪਿੰਡ ਵਾਸੀਆਂ ਅਤੇ ਮਰੀਜ਼ਾਂ ਲਈ ਬਹੁਤ ਲਾਭਕਾਰੀ ਸਾਬਿਤ ਹੋਇਆ, ਜਿੱਥੇ ਉਹਨਾਂ ਨੂੰ ਜ਼ਰੂਰੀ ਸਿਹਤ ਸੰਬੰਧੀ ਜਾਣਕਾਰੀ ਮਿਲੀ ਅਤੇ ਮੁਫਤ ਇਲਾਜ ਦੀ ਸਹੂਲਤ ਵੀ ਉਪਲਬਧ ਹੋਈ।
ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਡਿਫਰੈਂਟ ਸਕਰੀਨਿੰਗ ਵੈਨਸ ਹੈਗੀਆਂ, ਜਿਵੇਂ ਮੈਮੋਗ੍ਰਾਫੀ, ਪੈਪ ਸਮੀਅਰਸ, ਔਰ ਪੁਰਸ਼ਾਂ ਦੇ ਵੀ ਅਸੀਂ ਪ੍ਰੋਸਟੇਟ ਦਾ ਵੀ ਬਲੱਡ ਟੈਸਟ ਹੋ ਰਿਹਾ। Plus we have oral screening ਮੂੰਹ ਦੇ ਕੈਂਸਰ ਲਈ, ਪਲੱਸ ਵੀ ਅਸੀਂ ਫ੍ਰੀ ਮੈਡੀਸਿਨਸ ਦੇ ਰਹੇ ਹਾਂ ਤੇ ਅੱਖਾਂ ਦਾ ਚੈੱਕਅਪ ਕਰਕੇ ਫ੍ਰੀ ਚ ਐਨਕਾਂ ਦੇ ਰਹੇ। We have World Cancer Care, like I told you, we have SBI Pehel card ਜਿਹੜਾ ਜਿਹੜਾ ਇਸ ਚੀਜ਼ ਨੂੰ ਸਪਾਂਸਰ ਕਰ ਰਿਹਾ। We have ਫਿੱਕੀ ਫਲੋ, ਸਰਕਾਰ, DC ma'am, like, and then SMO ma'am, and then ਉਹਦੇ ਬਾਅਦ ਫਾਰਮਾਸਿਊਟੀਕਲ ਪਾਰਟਨਰਸ ਹੈ ਨੋਵਲਟੀ ਤੇ ਰੈਵਨ ਬੈਲ। ਫਿਰ ਸਾਡੇ ਕੋਲੇ ਸੰਸਥਾਵਾਂ ਪਾਰਟਨਰਸ ਹੈ BNI ਤੇ ਇਨਰਵੀਲ, ਔਰ ਉਹ ਤੋਂ ਬਾਅਦ ਹਸਪਤਾਲ ਹੈਗੇ ਕੇ Max American, Preet hospital, doctor Hardas hospital and ਕੀ ਕਹਿੰਦੇ ਕੇਅਰਵੈਲ। ਬਹੁਤ ਤੁਸੀਂ ਦੇਖੋ, ਉਹ ਜਿਹੜੀ ਲੇਡੀਜ਼ ਆ, ਅਗਰ ਤੁਸੀਂ ਇਹ ਤੋਂ ਬਾਅਦ ਉੱਥੇ ਜਾਇਓ ਜਿੱਥੇ ਕਿ ਆਈ ਦਾ ਹੈਗਾ, ਉੱਥੇ ਸਾਰੇ ਲੋਕ ਆਪਣੇ ਬੜਾ ਸੋਹਣੇ ਤਰੀਕੇ ਨਾਲ ਆਈਜ਼ ਚੈੱਕਅਪ ਕਰ। ਆਪਾਂ ਭਿੱਟੇਵੱਡ 'ਚ ਵੀ ਇਹੀ ਕੀਤਾ ਸੀ, ਵਡਾਲਾ ਭਿੱਟੇਵੱਡ ਵਿੱਚ ਸਾਰੇ ਸੀਗੇ। ਸੋ ਉਹ ਸਗੋਂ ਜੋ ਵਡਾਲੇ ਭਿੱਟੇਵੱਡ 'ਚ ਵੀ 20 ਲੋਕਾਂ ਦੀਆਂ ਸਰਜਰੀਜ਼ ਹੋਣ ਵਾਲੀਆਂ ਸੀ, ਉਹ ਪੇਸ਼ੈਂਟ ਕੱਲ੍ਹ ਜਾ ਰਹੇ ਹੈ। ਸੋ ਅਸੀਂ ਇਹ ਨਹੀਂ ਹੈ ਕਿ ਅਸੀਂ ਦੇਖਿਆ ਤੇ ਅਸੀਂ ਛੱਡਤਾ, we continuously followed the patient. ਅਗਰ ਕਿਸੇ ਦਾ ਇੱਥੇ ਖੁਦਾ ਨਾ ਖਾਸਤਾ ਕੋਈ ਕੈਂਸਰ ਡਿਟੈਕਸ਼ਨ ਹੁੰਦੀ ਤਾਂ ਡੀਸੀ ਮੈਮ ਕਹਿ ਕੇ ਗਏ ਹੈ, ਉਹ ਬਕਾਇਦਾ ਸਰਕਾਰੀ ਅਦਾਰਿਆਂ ਨੂੰ ਕਹਿ ਕੇ ਉੱਥੇ ਇਲਾਜ ਲਈ ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਲਿਸਟ ਮੰਗੀ ਹੈ। ਸੋ ਉਹ ਤੋਂ ਬਾਅਦ ਅਸੀਂ ਲਿਸਟ ਸਾਰੀ ਭੇਜਾਂਗੇ ਤਾਂ ਕਿ ਉਹਨਾਂ ਲੋਕਾਂ ਦਾ ਸਹੀ ਇਲਾਜ, ਮੁਫਤ ਇਲਾਜ ਹੋ ਸਕੇ। ਮੇਰੇ ਉਪਰਾਲੇ ਇਹੀ ਹੈ ਜੀ, ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ, ਅੱਜ ਮੈਨੂੰ ਬੜੇ ਸਾਰੇ ਹਸਪਤਾਲਾਂ ਨੇ ਕਿਹਾ ਕਿ ਆ ਕੇ ਲਗਾਓ। ਬੜੀ ਇੰਟਰਸਟਿੰਗ ਹੈ ਕਿ ਲੋਕ ਮੈਨੂੰ ਅਪਰੋਚ ਕਰ ਰਹੇ ਕਿ ਮੈਡਮ, ਹੁਣ ਸਾਡੇ ਪਿੰਡ ਆ ਜਾਓ। ਸੋ ਦੋ ਕੈਂਪਸ ਤਾਂ ਮੈਨੂੰ ਬਾਰੋ ਬਾਰ ਮਿਲ ਗਏ। ਸੋ ਇੱਕੋ ਹੀ ਹੈ, ਮੈਂ I can be every Sunday in a ਪਿੰਡ ਡੂਇੰਗ ਅ ਕੈਂਪ, because ਮੈਂ ਸਭ ਨੂੰ ਕਹਿੰਦੀ ਹਾਂ ਕਿ ਮੇਰਾ ਪਿਛੋਕੜ ਪੇਂਡੂ ਇਲਾਕੇ ਤੋਂ ਹੈ, ਮੈਂ ਪਿੰਡਾਂ ਚੋਂ ਆਈ ਹਾਂ। ਸਿਰਫ ਸਾਡਾ ਖਾਨਦਾਨ ਪੜ੍ਹ ਗਿਆ। ਡਾਕਟਰ ਹਰਦਾਸ ਸਿੰਘ ਸੰਧੂ, ਉਹ ਵੀ ਇੱਕ ਛੋਟੇ ਜਿਹੇ ਪਿੰਡ ਤੋਂ ਆਏ ਸੀ, ਸਿਰਫ ਪੜ੍ਹ ਲਿਖ ਕੇ। ਬਟ ਜੋ ਬੰਦਾ ਆਪਦਾ ਪਿਛੋਕੜ ਛੱਡ ਦਿੰਦਾ, ਉਹਦੀ ਕੋਈ ਜਿਹਦੀਆਂ ਰੂਟਸ ਨਹੀਂ ਹੁੰਦੀਆਂ, I think ਉਹ ਬੰਦੇ ਦਾ ਵਜੂਦ ਨਹੀਂ ਹੁੰਦਾ। ਸੋ ਮੈਂ ਤਾਂ ਜੋ ਮੇਰੀ ਹੁਣ ਬਾਕੀ ਦੀ ਉਮਰ ਹੈ, though I am I want to work for rural livelihood, rural mission, rural health ਤੇ ਬੱਚਿਆਂ ਨੂੰ ਵੀ ਉਸ ਮੁਕਾਮ ਤੇ ਲੈ ਕੇ ਆਉਣਾ ਹੈ ਕਿ ਉਹ ਸ਼ਹਿਰੀ ਬੱਚਿਆਂ ਨਾਲ ਆ ਕੇ ਉਹਨਾਂ ਦੇ ਮੋਢੇ ਨਾਲ ਮੋਢਾ ਲਗਾ ਕੇ ਖੜੇ ਹੋ ਸਕਣ।
We are very happy to be here. ਸਾਨੂੰ ਜਿਹੜੇ ਡਾਕਟਰ ਸਿਮਰਪ੍ਰੀਤ ਮੈਡਮ ਨੇ, ਫਿੱਕੀ ਫਲੋ ਦੇ ਚੇਅਰਪਰਸਨ ਨੇ, ਉਹਨਾਂ ਨੇ ਅੱਜ ਸਾਨੂੰ ਇਨਵਾਈਟ ਕੀਤਾ and we all BNI cares from BNI Amritsar, ਅਸੀਂ ਆਪਣੀ ਟੀਮ ਦੇ ਨਾਲ ਅੱਜ ਅਸੀਂ ਇੱਥੇ ਆਏ ਹਾਂ ਤੇ ਇੱਕ ਬਹੁਤ ਹੀ ਅੱਛਾ ਉਪਰਾਲਾ ਹੈਗਾ ਹੈ, ਜਿੱਥੇ ਕਿ ਕੈਂਸਰ ਅਵੇਅਰਨੈਸ ਦਾ ਇੱਕ ਬਹੁਤ ਹੀ ਵੱਡਾ ਬਿਗ ਇਵੈਂਟ ਹੈਗਾ ਜੀ, ਜਿਹਦੇ ਤਹਿਤ ਅਰਲੀ ਡਿਟੈਕਸ਼ਨ ਐਂਡ ਹਰ ਪਾਸੇ ਇੱਧਰ ਆਈਜ਼ ਦਾ ਹੈ, ਉਸ ਪਾਸੇ different cancer detection buses and vans are there. ਉਸ ਤੋਂ ਬਾਅਦ ਉਹਨਾਂ ਦੀ ਡਿਟੈਕਸ਼ਨ ਤੋਂ ਬਾਅਦ ਇੱਕ ਸਾਰੇ ਦੇ ਸਾਰੇ ਡਿਫਰੈਂਟ ਹਸਪੀਟਲਸ ਤੇ ਡਾਕਟਰਸ ਦੇ ਨਾਲ ਉਹਨਾਂ ਦਾ ਫਿਰ after surgery and all treatment ਵੀ ਉਹਨਾਂ ਨੂੰ ਐਡਵਾਈਸ ਕੀਤਾ ਜਾ ਰਿਹਾ ਹੈ। This is a beautiful thing, ਕਿਉਂਕਿ ਜਿਹੜੇ ਲੋਕਾਂ ਨੂੰ ਲੋੜ ਹੈਗੀ ਹੈ, ਜਦੋਂ ਅਸੀਂ ਉਹਨਾਂ ਨੂੰ ਅਵੇਅਰ ਕਰਾ ਰਹੇ ਹਾਂ, ਇਸ ਤੋਂ ਸੋਹਣੀ ਚੀਜ਼ ਕੀ ਹੋ ਸਕਦੀ ਹੈ? ਕਿਉਂਕਿ ਇੱਕ ਸਮੇਂ ਤੇ ਜਿਹੜੀ ਚੀਜ਼ ਪਤਾ ਚੱਲ ਜਾਵੇ ਤੇ ਅਗਰ ਉਹਦੀ ਸਮੇਂ ਤੇ ਕਿਉਰ ਹੋ ਜਾਏ, this is the biggest thing. ਤੇ ਉਹ ਵੀ ਜਿਹੜੇ ਲੋੜਵੰਦ ਲੋਕੀ ਹੈ, ਜਿਹੜੇ ਲੋਕਾਂ ਨੂੰ ਨੀਡ ਹੈਗੀ ਹੈ, ਉਹਨਾਂ ਵਾਸਤੇ ਜਦੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ, these efforts are really, really appreciable.
ਜਿੰਨਾ ਵੀ ਕਿਹਾ ਜਾਏ ਉਹ ਘੱਟ ਹੈ ਜੀ। ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਮੈਨੂੰ ਹੁਣੇ ਪਤਾ ਲੱਗਾ ਵੀ ਕਾਫੀ ਸਾਡੇ ਜਿਹੜੇ ਪੇਸ਼ੈਂਟਸ ਹੈਗੇ ਨੇ, ਡਿਟੈਕਟ ਵੀ ਹੋਇਆ ਹੈ ਉਹਨਾਂ ਦਾ ਕੈਂਸਰ। ਤੋਂ ਇਸ ਤੋਂ ਵੱਡੀ ਚੀਜ਼ ਕੀ ਹੋ ਸਕਦੀ ਹੈ? ਅਗਰ ਟਾਈਮ ਸਿਰ ਕੋਈ ਚੀਜ਼ ਡਿਟੈਕਟ ਹੋ ਜਾਏ ਤੇ ਉਹਦਾ ਜਿਹੜਾ ਕੇਅਰ ਹੈ, ਉਹਦਾ ਟ੍ਰੀਟਮੈਂਟ ਟਾਈਮ ਸਿਰ ਸ਼ੁਰੂ ਹੋ ਜਾਏ, ਇਹੀ ਇੱਕ ਅਵੇਅਰਨੈਸ ਹੈ। ਤੇ ਜੋ ਸਾਡਾ ਪਰਪਸ ਸੀ ਇਸ ਕੈਂਪ ਦਾ, ਤੇ ਉਹ ਪੂਰਾ ਪੂਰਾ ਆਪਣੇ ਉਤਰਿਆ ਜੀ ਉਹਦੇ। ਮੈਂ ਇਹੀ ਕਹਿਣਾ ਚਾਹਾਂਗੀ, ਸਾਨੂੰ ਇਸ ਤਰ੍ਹਾਂ ਦੇ ਉਪਰਾਲੇ ਫਿਊਚਰ ਵਿੱਚ ਵੀ ਕਰਨੇ ਚਾਹੀਦੇ ਨੇ।